ਵਰਲਡ ਫੇਮਸ ਖਾਲਸਾ ਏਡ ਵੱਲੋਂ ਸਮੇਂ-ਸਮੇਂ ਤੇ ਕਿਸੇ ਵੀ ਮੁਸੀਬਤ ਦੇ ਵਿੱਚ ਬਿਨਾਂ ਭੇਦਭਾਵ ਦੇ ਲੋਕਾਂ ਦੀ ਹਰ ਪ੍ਰਕਾਰ ਦੀ ਮਦਦ ਕੀਤੀ ਜਾਂਦੀ ਹੈ। ਭਾਵੇਂ ਉਹ ਇੰਡੀਆ ਹੋਵੇ, ਇਰਾਕ ਹੋਵੇ ਜਾਂ ਹੋਰ ਕੋਈ ਦੇਸ਼ ਹੋਵੇ, ਉੱਥੇ ਵੀ ਖਾਲਸਾ ਏਡ ਦੇ ਸੇਵਾਦਾਰ ਪਹੁੰਚ ਜਾਂਦੇ ਹਨ ਅਤੇ ਲੋਕਾਂ ਦੀ ਕੁਦਰਤੀ ਆਫਤ ਜਾਂ ਕਿਸੇ ਹੋਰ ਮੁਸੀਬਤ ਵੇਲੇ ਉਹਨਾਂ ਦੀ ਸਹਾਇਤਾ ਕਰਦੇ ਹਨ। ਅਸੀਂ ਗੱਲ ਕਰਨ ਜਾ ਰਹੇ ਹਾਂ ਖਾਲਸਾ ਏਡ ਇੰਡੀਆ ਦੇ ਮੁਖੀ ਦਵਿੰਦਰਜੀਤ ਸਿੰਘ ਦੀ, ਜਿਹੜੇ ਕਿ ਕੁਝ ਕਾਰਨਾਂ ਕਰਕੇ ਖਾਲਸਾ ਏਡ ਤੋਂ ਵੱਖ ਹੋ ਗਏ ਹਨ ਅਤੇ ਉਹ ਆਪਣੇ ਲੈਵਲ ਤੇ ਲੋਕਾਂ ਦੀ ਹੁਣ ਸੇਵਾ ਕਰਨਗੇ। ਆਓ ਜਾਣਦੇ ਹਾਂ ਆਖਿਰ ਕੀ ਕਹਿੰਦੇ ਹਨ ਖਾਲਸਾ ਏਡ ਇੰਡੀਆ ਦੇ ਸਾਬਕਾ ਮੁਖੀ ਦਵਿੰਦਰਜੀਤ ਸਿੰਘ।
ਮੇਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਸੀਂ ਜਾਣਦੇ ਹੋਵੇ, ਖਾਲਸਾ ਏਡ ਇੰਟਰਨੈਸ਼ਨਲ ਨੈਸ਼ਨਲ ਲੈਵਲ ਤੇ ਲੈਵਲ ਤੇ ਇੱਕ ਮਸ਼ਹੂਰ ਜਥੇਬੰਦੀ, ਜਿਸ ਨੇ ਜਿੱਥੇ ਵੀ ਕਿਸੇ ਵੀ ਫਿਰਕੇ ਦੇ ਲੋਕਾਂ ਨੂੰ, ਧਰਮ ਦੇ ਲੋਕਾਂ ਨੂੰ ਜਾਂ ਕਿਸੇ ਵੀ ਦੇਸ਼ ਦੇ ਵਿੱਚ ਕੋਈ ਵੀ ਪ੍ਰੋਬਲਮ ਜਾਂ ਮੁਸ਼ਕਲ ਆਉਂਦੀ ਹੈ ਤਾਂ ਖਾਲਸਾ ਏਡ ਬਿਨਾਂ ਕਿਸੇ ਭੇਦਭਾਵ ਤੋਂ ਉੱਥੇ ਪਹੁੰਚਦੀ ਹੈ। ਤੇ ਅਸੀਂ ਅੱਜ ਗੱਲਬਾਤ ਕਰਨ ਜਾ ਰਹੇ ਹਾਂ ਖਾਲਸਾ ਏਡ ਇੰਡੀਆ ਦੇ ਮੁਖੀ ਦਵਿੰਦਰਜੀਤ ਸਿੰਘ ਨਾਲ। ਕੀ ਕਹਿਣਾ ਚਾਹੁੰਦੇ ਹਨ? ਹਾਂਜੀ ਸਰ।
ਅਸੀਂ ਜਿਹੜਾ ਆਪਣੇ ਮੈਨੂੰ ਪੰਜ ਦੋ ਹਜ਼ਾਰ ਵੀਹ ਦੇ ਵਿੱਚ ਮੈਂ ਖਾਲਸਾ ਏਡ ਦਾ ਔਨ ਬੋਰਡ ਸੇਵਾ ਸ਼ੁਰੂ ਕੀਤੀ ਸੀ ਅਤੇ ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਸੀ ਮੈਂ ਇਹਦਾ ਜਿਹੜਾ ਮੁੱਖ ਸੇਵਾਦਾਰ ਵਜੋਂ ਸੇਵਾ ਸੰਭਾਲੀ ਸੀ। ਅਤੇ ਹੁਣ ਅਸੀਂ ਪਿਛਲੇ ਮਹੀਨੇ ਇਕੱਤੀ ਤਰੀਕ ਨੂੰ ਮੈਂ ਲਾਸਟ ਡੇ ਸੀ, ਅਸੀਂ ਰਿਜ਼ਾਈਨ ਕਰਤਾ ਸੀ। ਉਹਨਾਂ ਦਾ ਮੇਨ ਕਾਰਨ ਸੀ ਜਿਹੜੀ ਸੰਸਥਾ ਦੇ ਵਿੱਚ ਜਿਹੜੀ ਮੈਨੇਜਮੈਂਟ ਦੀ ਘਾਟ ਕਰਕੇ ਆ ਜਾਂ ਬਾਹਰੋਂ ਜਿਹੜੇ ਬਾਹਰ ਵਾਲੇ ਚੈਪਟਰ ਆ, ਉਹਨਾਂ ਦੀ ਜਿਹੜੀ ਆ ਇੰਟਰਫੇਅਰ ਇਹਦੇ ਵਿੱਚ ਬਹੁਤ ਜ਼ਿਆਦਾ ਹੋ ਰਹੀ ਆ। ਜੋ ਕੰਮ ਜ਼ਮੀਨੀ ਪੱਧਰ 'ਤੇ ਹੋਣੇ ਚਾਹੀਦੇ ਸੀ, ਉਹ ਨਹੀਂ ਹੋ ਰਹੇ।
ਕੀ ਮਤਲਬ ਤੁਹਾਡਾ ਇਹ, ਕਿਉਂ ਤੁਸੀਂ ਤੁਹਾਨੂੰ ਤੁਸੀਂ ਦੂਰ ਹੋਏ ਜੇ ਇਹਨਾਂ ਤੋਂ, ਕਿਉਂ, ਕੀ ਕੀ ਵਜ੍ਹਾ ਸੀ?
ਇਹਨਾਂ ਦੀ ਮੁੱਖ ਵਜ੍ਹਾ ਇਹੋ ਹੀ ਹੈ, ਜਿਹੜੇ ਹੁਣ ਦੋ ਹਜ਼ਾਰ ਪੱਚੀ ਵਿੱਚ ਹੜ੍ਹ ਆਏ ਆ ਨਾ, ਅੱਜ ਉਹਨਾਂ ਜ਼ਿਮੀਂਦਾਰਾਂ ਨੂੰ ਲੋੜ ਆ ਖਾਦਾਂ ਦੀ, ਬੀਜ ਦੀ, ਡੀਜ਼ਲ ਦੀ, ਜਿਹਦੀ ਇਹਨਾਂ ਨੇ ਵੰਡ ਤਾਂ ਕੀਤੀ ਆ ਪਰ ਬਹੁਤ ਲੇਟ ਕੀਤੀ ਆ।
ਹਾਂਜੀ,
ਜਿੱਦਣ ਮੈਂ ਰਿਜ਼ਾਈਨ ਦੇਣਾ ਸੀ, ਉਦੋਂ ਬਾਅਦ ਇਹਨਾਂ ਸਾਰਾ ਕੰਮ ਸ਼ੁਰੂ ਕੀਤਾ। ਉਦੋਂ ਪਹਿਲਾਂ ਨਾ ਅਜੇ ਵੀ ਇਹਨਾਂ ਕੋਲੋਂ ਕਿਤੇ ਇਹਨਾਂ ਇੱਕ ਕਿੱਲੋ ਕਣਕ ਨਹੀਂ ਖਰੀਦੀ ਅਤੇ ਸਾਰੇ ਪੰਜਾਬ ਨੇ ਕਣਕ ਬੀਜ ਲਈ ਆ। ਐਡੀ ਵੱਡੀ ਸੰਸਥਾ ਹੋਵੇ ਅਤੇ ਅਜੇ ਤੱਕ ਕੋਈ ਕੰਮ ਨਾ ਇੱਦਾਂ ਦਾ ਕੀਤਾ ਜਾਵੇ। ਹੁਣ ਜਿਹੜੀ ਇਹ ਖਾਦ ਵੰਡ ਰਹੇ ਆ, ਉਹ ਐਨ ਪੀ ਕੇ ਖਾਦ ਆ, ਡੀ ਏ ਪੀ ਨਹੀਂ ਆ। ਸੋਸ਼ਲ ਮੀਡੀਆ 'ਤੇ ਡੀ ਏ ਪੀ ਦੱਸ ਰਹੇ ਆ। ਉਹਦੇ ਨਾਲ ਜੇ ਫਸਲ ਦਾ ਕੋਈ ਨੁਕਸਾਨ ਹੁੰਦਾ ਵਾ, ਉਹਦਾ ਜ਼ਿੰਮੇਵਾਰ ਕੌਣ ਆ? ਟਰੱਸਟੀ ਆ ਜਾਂ ਰਵੀ ਸਿੰਘ ਆ? ਜੇ ਕਿਸਾਨਾਂ ਦੀ ਇੱਕ ਫਸਲ ਤਾਂ ਮਰ ਗਈ ਆ, ਹੁਣ ਜੇ ਆਪਾਂ ਦੂਜੀ ਫਸਲ 'ਚ ਉਹਨਾਂ ਨੂੰ ਸਹੀ ਚੀਜ਼ ਹੀ ਨਹੀਂ ਦੇ ਰਹੇ ਅਤੇ ਉਹਦੇ ਨਾਲ ਜੇ ਉਹਦਾ ਕੋਈ ਨੁਕਸਾਨ ਹੁੰਦਾ ਤਾਂ ਉਹਦੇ ਜ਼ਿੰਮੇਵਾਰ ਕੌਣ ਹੈ?
ਮੰਨ ਲਓ ਤੁਸੀਂ ਇਸ ਇਹਨਾਂ ਤੋਂ ਸੰਸਥਾ ਤੋਂ ਅਸਤੀਫਾ ਦੇ ਦਿੱਤਾ ਵਾ, ਕੀ ਤੁਸੀਂ ਆਪਣੇ ਲੈਵਲ ਤੇ ਵੀ ਅੱਗੋਂ ਇਹ ਕੰਮ ਜਾਰੀ ਰੱਖੋਗੇ?
ਦੇਖੋ, ਸੇਵਾ ਵਾ, ਕਿਤੇ ਵੀ ਬੰਦਾ ਕਰ ਸਕਦਾ। ਕਿਸੇ ਸੰਸਥਾ 'ਚ ਕਰ ਲਓ, ਗੁਰੂ ਘਰ 'ਚ ਕਰ ਲਓ, ਕਿਤੇ ਵੀ ਕਰ ਸਕਦਾ।
ਇਹ ਸਨ ਦਵਿੰਦਰਜੀਤ ਸਿੰਘ, ਖਾਲਸਾ ਏਡ ਇੰਡੀਆ ਦੇ ਮੁਖੀ, ਜਿਨ੍ਹਾਂ ਨੇ ਕਿਹਾ ਹੈ ਕਿ ਉਹ ਆਪਣੇ ਲੈਵਲ ਤੇ ਸੇਵਾ ਕਰਨਗੇ ਪੰਜਾਬੀਆਂ ਦੀ, ਕਿਸੇ ਵੀ ਭਾਵੇਂ ਉਹ ਤਰੀਕੇ ਨਾਲ ਕਰਨ ਤੇ ਸੇਵਾ ਕਰਦੇ ਰਹਿਣਗੇ। Fastway ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।